ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ। ਜਿਵੇਂ ਕਿ ਤੁਸੀਂ ਇਸ ਵੀਡੀਓ 'ਚ ਆਹ ਰੁੱਖ ਦੇਖ ਰਹੇ ਹੋ, ਜਿਹੜੇ ਕਿ ਇਹ ਰੁੱਖ ਸਾਡੇ ਪਿੰਡ ਦੇ ਨੌਜਵਾਨਾਂ ਨੇ ਲਗਾਏ ਨੇ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਲਈ। ਮੌਸਮ ਵੀ ਹੁਣ ਤੁਹਾਨੂੰ ਪਤਾ ਹੀ ਹੈ, ਜਿਹੜਾ ਸਾਉਣ ਦਾ ਮਹੀਨਾ ਹੈ, ਇਹ ਬਹੁਤ ਵਧੀਆ ਚੱਲ ਰਿਹਾ ਹੈ, ਕਿਉਂਕਿ ਇਹੀ ਮਹੀਨਿਆਂ ਵਿੱਚ ਰੁੱਖ ਲਗਾਏ ਜਾਂਦੇ ਨੇ, ਕਿਉਂਕਿ ਹੁਣ ਬਾਰਿਸ਼ਾਂ ਵੀ ਪੈਂਦੀਆਂ ਨੇ ਅਤੇ ਮੌਨਸੂਨ ਵੀ ਆਈਆਂ ਹੁੰਦੀਆਂ ਨੇ। ਇਹਨਾਂ ਕਰਕੇ ਦਰੱਖਤ ਝੱਲ ਵੀ ਸੌਖੇ ਪੈਂਦੇ ਨੇ। ਇਹ ਜਿਹੜਾ ਉਪਰਾਲਾ ਹੈ, ਸਰਦਾਰ ਕੁਲਦੀਪ ਸਿੰਘ ਅਤੇ ਸਰਦਾਰ ਗੁਰਸੰਗਤ ਸਿੰਘ ਸੰਘਾ ਵੱਲੋਂ ਕੀਤਾ ਗਿਆ ਸੀ, ਕਿਉਂਕਿ ਉਹ ਜਿਨ੍ਹਾਂ ਜਵਾਕਾਂ ਦੀ ਪ੍ਰੈਕਟਿਸ ਕਰਾਉਂਦੇ ਨੇ ਸਕੂਲ 'ਚ ਸ਼ਾਮ ਨੂੰ ਕ੍ਰਿਕਟ ਅਤੇ ਫੁੱਟਬਾਲ ਵਾਲੇ, ਉਹਨਾਂ ਨੌਜਵਾਨਾਂ ਨੇ ਬੜੀ ਮਿਹਨਤ ਨਾਲ ਇਹ ਦਰੱਖਤ ਲਗਾਏ ਨੇ। ਅਤੇ ਉੱਥੇ ਹੀ ਸਾਡੀ ਪੰਚਾਇਤ ਪਿੰਡ ਦੀ, ਜੋ ਕਿ ਹੁਣ ਸਰਪੰਚ ਨੇ ਸਰਦਾਰ ਮਨਦੀਪ ਸਿੰਘ ਮੋਨਾ, ਉਹਨਾਂ ਨੇ ਵੀ ਭਰਪੂਰ ਸਹਿਯੋਗ ਦਿੱਤਾ ਹੈ। ਅਤੇ ਅਸੀਂ ਆਹ ਦੇਖੋ ਜੀ ਤੁਸੀਂ, ਅਵਾਰਾ ਪਸ਼ੂਆਂ ਤੋਂ ਬਚਾਉਣ ਲਈ ਜਾਲੀਆਂ ਵੀ ਲਗਾਈਆਂ ਨੇ। ਅਤੇ ਇਹ ਹੈ ਜਿਹੜਾ ਬੜਾ ਚੰਗਾ ਉੱਦਮ ਹੈ, ਕਿਉਂਕਿ ਪਿੰਡ ਦੇ ਆਲੇ ਦੁਆਲੇ ਨੂੰ ਹਰਿਆ ਹਰਾ ਬਣਾਉਣ ਲਈ ਇਹ ਕਦਮ ਚੱਕਿਆ ਗਿਆ, ਕਿਉਂਕਿ ਦਰੱਖਤਾਂ ਨਾਲ ਹਵਾ ਤਾਂ ਸ਼ੁੱਧ ਮਿਲਦੀ ਹੈ, ਪਿੰਡ ਦੀ ਦਿੱਖ ਨੂੰ ਵੀ ਹਰਿਆਲੀ ਚਾਰ ਚੰਨ ਲਗਾ ਦਿੰਦੀ ਹੈ। ਅਕਸਰ ਜਿੰਨਾ ਪਿੰਡਾਂ 'ਚ ਆਪਾਂ ਦੇਖਦੇ ਹਾਂ ਜ਼ਿਆਦਾ ਦਰੱਖਤ ਲੱਗੇ ਹੁੰਦੇ ਨੇ, ਆਪਾਂ ਉਹ ਪਿੰਡ ਦੀ ਲੰਘਦੇ ਟੱਪਦੇ ਹਮੇਸ਼ਾ ਤਾਰੀਫ ਕਰਦੇ ਹਾਂ ਵੀ ਦੇਖੋ ਪਿੰਡ ਕਿੰਨਾ ਸੋਹਣਾ, ਕਿੰਨੇ ਦਰੱਖਤ ਲਗਾਏ ਹੋਏ ਨੇ। ਹੁਣ ਮੌਸਮ ਵੀ ਬੜਾ ਸੋਹਣਾ ਹੈ ਦਰੱਖਤ ਲਗਾਉਣ ਵਾਸਤੇ। ਆਪੋ ਆਪਣੇ ਪਿੰਡਾਂ 'ਚ ਅਸੀਂ ਇਹ ਤੁਹਾਨੂੰ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਦਰੱਖਤ ਲਾਓ, ਕਿਉਂਕਿ ਇਹਨਾਂ ਨਾਲ ਹਵਾ ਵੀ ਸ਼ੁੱਧ ਮਿਲੂ ਅਤੇ ਪਿੰਡ ਦਾ ਚਿਹਰਾ ਮੋਹਰਾ ਵੀ ਸੋਹਣਾ ਲੱਗੂ। ਇਹ ਨੇ ਉਹ ਨੌਜਵਾਨ, ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿਵੇਂ ਸੇਵਾ ਕਰ ਰਹੇ ਨੇ। ਇਹਨਾਂ ਨੇ ਸਾਰੇ ਇਹ ਮਿਹਨਤ ਤੋਂ ਦਰੱਖਤ ਲਗਾਏ ਅਤੇ ਸਾਡੇ ਜੋ ਪਿੰਡ ਦੇ ਵੀਰ ਬਾਹਰ ਚੰਡੀਗੜ੍ਹ ਰਹਿੰਦੇ ਨੇ, ਉਹ ਵੀ ਇਹ ਕਾਰਜ 'ਚ ਸ਼ਾਮਲ ਹੋਏ, ਉਹਨਾਂ ਨੇ ਸੇਵਾ ਕੀਤੀ, ਉਹ ਜਾਲੀਆਂ ਵੀ ਲੈ ਕੇ ਆਏ ਅਤੇ ਵੱਖ ਵੱਖ ਨੌਜਵਾਨ ਨੇ ਜੋ ਉਹ ਦਰੱਖਤ ਵੀ ਲੈ ਕੇ ਆਏ ਲਗਾਉਣ ਲਈ, ਅਤੇ ਇੱਥੇ ਆ ਕੇ ਅੱਜ ਉਹਨਾਂ ਨੇ ਸੇਵਾ ਵੀ ਕੀਤੀ। ਸੋ ਫੇਰ ਸਾਰੇ ਨੌਜਵਾਨਾਂ ਨਾਲ ਅਸੀਂ ਪਿੰਡ ਦੀ ਮਾੜੀ ਮੋਟੀ ਸਫਾਈ ਵੀ ਕਰੀ ਅਤੇ ਇਹ ਦਰੱਖਤ ਨੇ ਜੋ ਵੱਖ ਵੱਖ ਜਗ੍ਹਾ 'ਤੇ ਲਾਏ, ਮੰਡੀ 'ਚ ਲਾਏ, ਵਾਟਰ ਬਾਕਸ 'ਚ ਅਤੇ ਟੋਭੇ 'ਤੇ ਲਾਏ। ਅਤੇ ਹੁਣ ਇਹਨਾਂ 'ਚ ਹਰ ਇੱਕ ਹਫ਼ਤੇ ਪਾਣੀ ਵੀ ਪਾਇਆ ਜਾਇਆ ਕਰੂਗਾ, ਕਿਉਂਕਿ ਅਸੀਂ ਪਿਛਲੇ 2-3 ਸਾਲਾਂ ਤੋਂ ਇਹ ਕੰਮ ਕਰ ਰਹੇ ਹਾਂ। ਪਿਛਲੇ ਸਾਲ ਵੀ ਅਸੀਂ ਬਹੁਤ ਦਰੱਖਤ ਲਗਾਏ ਸੀ ਅਤੇ ਉਸ ਤੋਂ ਪਿਛਲੇ ਸਾਲ ਵੀ। ਉਹਨਾਂ ਦਾ ਜਿਹੜਾ ਮਿਹਨਤ ਨੂੰ ਸਾਡੀ ਨੂੰ ਬੂਰ ਪਿਆ। ਸਾਡੇ ਪਿੰਡ ਦੋ ਤਿੰਨ ਛੋਟੇ ਛੋਟੇ ਆਪਾਂ ਜੰਗਲ ਵੀ ਕਹਿ ਸਕਦੇ ਹਾਂ, ਝਿੜੀ ਵੀ ਕਹਿ ਸਕਦੇ ਹਾਂ, ਛੋਟੀਆਂ ਛੋਟੀਆਂ ਨੇ, ਜਿਨ੍ਹਾਂ ਨਾਲ ਸਾਨੂੰ ਪਤਾ ਸਾਡਾ ਵਾਤਾਵਰਨ ਵੀ ਠੰਡਾ ਰਹਿੰਦਾ ਤੇ ਸਾਨੂੰ ਆਕਸੀਜਨ ਵੀ ਸਹੀ ਮਿਲਦੀ ਰਹਿੰਦੀ ਹੈ। ਤੇ ਫਿਰ ਅਸੀਂ ਸਾਰੇ ਨੌਜਵਾਨਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਇੱਕ ਥਾਂ 'ਤੇ ਇਕੱਠਾ ਕੀਤਾ ਤੇ ਉਹਨਾਂ ਨੂੰ ਲੰਗਰ ਛਕਾਇਆ, ਸਮੋਸੇ ਲੈ ਕੇ ਆਏ ਤੇ ਲੱਡੂ ਲੈ ਕੇ ਆਏ ਤੇ ਸਾਰੇ ਨੌਜਵਾਨਾਂ ਦਾ ਧੰਨਵਾਦ ਵੀ ਕੀਤਾ ਵੀ ਤੁਸੀਂ ਇਹ ਬਹੁਤ ਚੰਗਾ ਕੰਮ ਕਰ ਰਹੇ ਹੋ। ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਐਵੇਂ ਤੁਸੀਂ ਇਹ ਹੋਰ ਕੰਮ ਵੀ ਪਿੰਡ ਦੇ ਚੰਗੇ ਕਰਦੇ ਰਹੋਗੇ। ਸੋ ਅੱਗੇ ਫਿਰ ਸਰਦਾਰ ਕਰਮਜੀਤ ਸਿੰਘ ਨੇ ਸਾਰੀ ਗੱਲਬਾਤ ਦੱਸੀ।
ਜੈ ਕਿਸਾਨ। ਸਾਡੇ ਪਿੰਡ ਅੱਜ ਸੰਡੇ ਨੂੰ ਨੌਜਵਾਨਾਂ ਨੇ, ਵਾਤਾਵਰਨ ਪ੍ਰੇਮੀਆਂ ਨੇ ਸਵੇਰੇ 6 ਵਜੇ ਤੋਂ ਲੈ ਕੇ ਹੁਣ 12 ਵਜੇ ਤੱਕ ਜਿਹੜੇ ਪੌਦੇ ਲਗਾਏ ਨੇ ਦਾਣਾ ਮੰਡੀ ਦੇ ਵਿੱਚ, ਸਕੂਲ ਦੀ ਬਾਉਂਡਰੀ ਤੋਂ ਬਾਹਰ ਤੇ ਸਕੂਲ ਦੇ ਵਿੱਚ, ਤੇ ਸਾਡੇ ਬਾਬਾ ਸਿੱਧ ਜਿਹੜੇ ਡੇਰਾ ਸਾਹਿਬ ਨੇ ਜੀ, ਉਹਨਾਂ ਦੀ ਇੱਕ ਪਾਰਕਿੰਗ ਦੇ ਵਿੱਚ ਸਾਡੇ ਸਾਬਕਾ ਜਿਹੜੇ ਪ੍ਰਧਾਨ ਸੀਗੇ, ਸਾਬਕਾ ਕਮੇਟੀ ਸੀ, ਉਹਨਾਂ ਨੇ ਭਰਤ ਪਾਈ ਸੀ, ਬਹੁਤ ਵਧੀਆ ਉਪਰਾਲਾ ਕੀਤਾ ਸੀ। ਉਹਦੇ ਵਿੱਚ ਵੀ ਜਿਹੜੇ ਪੌਦੇ ਨੇ, ਤਕਰੀਬਨ 50-60 ਪੌਦੇ ਉੱਥੇ ਲਗਾਏ ਗਏ ਨੇ। ਬਾਕੀ ਪਿੰਡ ਦੀ ਫਿਰਨੀ ਤੋਂ ਲੈ ਕੇ ਡੇਰੇ ਤੱਕ ਜਿਹੜੀ ਸੜਕ ਹੈ, ਉਹ 'ਤੇ ਵੀ ਪੌਦੇ ਲਗਾਏ ਗਏ ਨੇ। ਬਾਕੀ ਸਮਾਂ ਹੋ ਗਿਆ ਸੀਗਾ, ਤਕਰੀਬਨ 60-70 ਪੌਦੇ ਨੇ ਜਿਹੜੇ ਉਹ ਬਚ ਗਏ। ਅਗਲੇ ਐਤਵਾਰ ਹੈ ਜਿਹੜਾ ਵਾਤਾਵਰਨ ਜਿਹੜੇ ਪ੍ਰੇਮੀ ਸਾਡੇ ਪਿੱਛੇ ਬੈਠੇ ਨੇ ਤੇ ਉਹਨਾਂ ਨੇ ਸਾਰਿਆਂ ਨੇ ਅਸੀਂ ਨੇ ਸੋਚਿਆ ਵੀ ਅਗਲੇ ਸੰਡੇ ਦਾ ਅਸੀਂ ਆਪਾਂ ਦੁਬਾਰਾ ਫਿਰ ਪ੍ਰੋਗਰਾਮ ਕਰੀਏ ਤੇ ਨਾਲੇ ਉਸ ਦਿਨ ਸਵੇਰੇ ਪਾਣੀ ਪੈ ਜਾਊਗਾ ਜਿਹੜੇ ਪੌਦੇ ਲਗਾਏ ਗਏ ਨੇ। ਜਿਹੜੇ ਪੌਦੇ ਰਹਿ ਗਏ ਨੇ ਤੇ ਉਹ ਅਸੀਂ ਅਗਲੇ ਸੰਡੇ, ਯਾਨੀ ਕਿ ਅਗਲੇ ਐਤਵਾਰ ਨੂੰ ਦੁਬਾਰਾ ਲਾਵਾਂਗੇ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮਨਦੀਪ ਸਿੰਘ ਸਰਪੰਚ ਜੀ ਦਾ ਤੇ ਉਹਨਾਂ ਦੇ ਵੱਡੇ ਭਰਾ ਗੁਰਸੇਵਕ ਸਿੰਘ ਸੇਬੀ, ਜਿਹੜਾ ਚੰਡੀਗੜ੍ਹ ਨਰਸਰੀ ਦੇ ਵਿੱਚੋਂ ਇਹ ਪੌਦੇ ਲੈ ਕੇ ਆਇਆ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਗਤਾਰ ਸਿੰਘ, ਜਿਹੜੇ ਅਸੀਂ ਗਰੀਨ ਇੱਕ ਜਾਲੀ ਲਗਾਈ ਹੈ ਵੀ ਜਿਹੜੇ ਅਵਾਰਾ ਪਸ਼ੂ ਨੇ ਉਹ ਮੂੰਹ ਨਾ ਪਾਉਣ, ਉਹਨਾਂ ਦਾ ਵੀ ਬਹੁਤ ਸਹਿਯੋਗ ਹੈ ਸਾਨੂੰ ਜਗਤਾਰ ਸਿੰਘ ਜੀਆਂ ਦਾ। ਬਾਕੀ ਨੌਜਵਾਨ ਪਿੱਛੇ ਬੈਠੇ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕੁਲਦੀਪ ਸਿੰਘ ਜੀਆਂ ਦਾ, ਸਾਡੇ ਇੰਸਪੈਕਟਰ ਸਾਹਿਬ ਜਿਹੜੇ ਰਿਟਾਇਰ ਹੋਏ ਨੇ, ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ, ਬਹੁਤ ਬਹੁਤ ਯੋਗਦਾਨ ਹੈ ਉਹਨਾਂ ਦਾ ਸਪੋਰਟਸ ਕਲੱਬ ਵੱਲੋਂ। ਉਹਨਾਂ ਦੇ ਬੱਚੇ ਨਾਲ ਲੱਗੇ ਨੇ, ਗੁਰਸੰਤ ਸਿੰਘ ਸੰਘਾ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ। ਤੇ ਸਾਡੇ ਯੁਵਕ ਸੇਵਾਵਾਂ ਕਲੱਬ ਦੇ ਪ੍ਰਧਾਨ ਨੇ ਜਿਹੜੇ ਐਡਵੋਕੇਟ ਸਾਹਿਬ ਗੁਰਦੀਪ ਸਿੰਘ, ਉਹਨਾਂ ਦਾ ਵੀ ਧੰਨਵਾਦ। ਨਾਲ ਉਹਨਾਂ ਦੇ ਜਿਹੜੇ ਖਜ਼ਾਨਚੀ ਨੇ ਬੰਟੀ ਸਿੰਘ, ਉਹਨਾਂ ਦਾ ਵੀ ਧੰਨਵਾਦ। ਵਿੱਕੀ ਸਿੰਘ ਸਕੱਤਰ ਨੇ, ਸਾਰੇ ਕਲੱਬ ਮੈਂਬਰਾਂ ਦਾ ਧੰਨਵਾਦ, ਸਾਰੇ ਸਹਿਯੋਗੀ ਜਿਨ੍ਹਾਂ ਨੇ ਸਹਿਯੋਗ ਕੀਤਾ ਹੈ।
ਗੁਰਦੁਆਰਾ ਡੇਰਾ ਕਮੇਟੀ ਦਾ ਧੰਨਵਾਦ, ਜਿਨ੍ਹਾਂ ਨੇ ਇਸ ਤੋਂ ਬਾਅਦ ਜਦੋਂ ਸਮਾਪਤੀ ਹੋਈ ਹੈ 12 ਵਜੇ, ਤੇ ਇੱਥੇ ਚਾਹ ਦਾ ਲੰਗਰ, ਸਮੋਸੇ ਤੇ ਲੱਡੂ ਜਿਹੜੇ ਇੱਥੇ ਖਵਾਏ ਨੇ। ਜੱਸੀ ਸਾਡੇ ਠੇਕੇਦਾਰ ਸਾਹਿਬ, ਉਹਨਾਂ ਨੇ ਜਿਹੜੇ ਲੱਡੂ ਤੇ ਆਪਣਾ ਸਮੋਸੇ ਭੇਜੇ ਨੇ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ। ਸਾਰਿਆਂ ਦਾ ਧੰਨਵਾਦ, ਕਿਸੇ ਦਾ ਨਾਮ ਨਹੀਂ ਲਿਆ ਗਿਆ, ਅਸੀਂ ਸੌਰੀ ਮੰਨਦੇ ਹਾਂ। ਬਹੁਤ ਬਹੁਤ ਧੰਨਵਾਦ। ਜੈ ਜਵਾਨ, ਜੈ ਕਿਸਾਨ।